ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਚੰਡੀਗੜ੍ਹ ਰੋਡ ਦੇ ਉੱਪਰ ਮੌਜੂਦ ਆ, ਜਿੱਥੇ ਪ੍ਰਸ਼ਾਸਨ ਦੇ ਦਾਅਵੇ ਇੱਕ ਵਾਰ ਫੇਰ ਫੇਲ ਹੁੰਦੇ ਨਜ਼ਰ ਆ ਰਹੇ ਆ। ਸੋ ਤਸਵੀਰਾਂ ਨੇ, ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਇੰਜ ਜਾਪਦਾ ਜਿਵੇਂ ਅਸੀਂ ਦਰਿਆ ਦੇ ਵਿੱਚੋਂ ਲੰਘਦੇ ਹੋਈਏ। ਦੂਰ ਦੂਰ ਤੱਕ ਪਾਣੀ ਪਾਣੀ ਹੈ ਤੇ ਤਸਵੀਰ ਤੁਸੀਂ ਦੇਖ ਸਕਦੇ ਹੋ, ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਜਿਹੜੀ ਪੋਲ ਖੁੱਲਦੀ ਹੋਈ ਨਜ਼ਰ ਆ ਰਹੀ ਹੈ। ਪੰਜਾਬ ਭਰ ਦੇ ਵਿੱਚ ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਹੈ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਅਲਰਟ ਜਾਰੀ ਕੀਤਾ ਗਿਆ। ਸੋ ਜਿਸ ਦੇ ਬਾਬਤ ਜੇ ਗੱਲ ਕਰੀਏ ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਜਿਹੜੀ ਬਰਸਾਤ ਹੋ ਰਹੀ ਹੈ ਤੇ ਪਹਾੜੀ ਇਲਾਕਿਆਂ ਦੀ ਜਿਹੜੀ ਗੜੇਮਾਰੀ ਉਹ ਵੀ ਤੇਜ਼ੀ ਨਾਲ ਜਿਹੜੀ ਜਾਰੀ। ਸੋ ਬਿਲਕੁਲ ਜਿਹੜੀ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੁਧਿਆਣਾ ਦੇ ਵਿੱਚ ਮੌਜੂਦ ਆ ਤੇ ਠੰਡ ਦਾ ਪ੍ਰਕੋਪ ਜਿੱਥੇ ਲਗਾਤਾਰ ਜਾਰੀ ਹੈ, ਉੱਥੇ ਹੀ ਜਿਹੜੀ ਬੂੰਦਾਬਾਂਦੀ ਲਗਾਤਾਰ ਸਵੇਰ ਦੀ ਜਿਹੜੀ ਪੈਂਦੀ ਹੋਈ ਨਜ਼ਰ ਆ ਰਹੀ। ਸੋ ਜਿਸ ਕਰਕੇ ਆਮ ਲੋਕਾਂ ਨੂੰ ਜਿਹੜੀ ਕਾਫੀ ਪਰੇਸ਼ਾਨੀ ਉਹ ਝੇਲਣੀ ਪੈਂਦੀ, ਕਿਉਂਕਿ ਪੰਜਾ ਲੁਧਿਆਣਾ ਦੇ ਕਈ ਇਲਾਕੇ ਜਿਹੜਾ ਬਰਸਾਤ ਦਾ ਪਾਣੀ ਖੜਿਆ। ਸੋ ਜਿਸ ਕਰਕੇ ਕਈ ਜਿੱਥੇ ਪਾਣੀ ਖੜਿਆ ਤੇ ਉੱਥੇ ਹੀ ਐਕਸੀਡੈਂਟ ਦੇ ਜਿਹੜੇ ਕਾਰਨ ਨੇ ਉਹ ਵੀ ਲਗਾਤਾਰ ਵੱਧਦੇ ਜਾ ਰਹੇ। ਸੋ ਤਸਵੀਰ ਆ ਤੁਸੀਂ ਦੇਖ ਸਕਦੇ ਹੋ ਤੇ ਜਿਹੜੇ ਸ਼ਹਿਰ ਵਾਸੀ ਨੇ ਉਹਨਾਂ ਨੂੰ ਵੀ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ। ਉਸ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾ ਦਿੰਦੇ ਆ। ਸਰ, ਕੀ ਕਹਿਣਾ ਚਾਹੋਗੇ, ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਹੈ ਤੇ ਠੰਡ ਵੱਧਦੀ ਜਾ ਰਹੀ ਹੈ?
ਕਹਿੰਦੇ ਨੇ ਆਂਦੀ ਠੰਡ ਤੇ ਜਾਂਦੀ ਠੰਡ ਜ਼ਰੂਰ ਕਿਤੇ ਨਾ ਕਿਤੇ ਅਸਰ ਦਿਖਾ ਰਹੀ ਹੈ, ਇਸ ਕਰਕੇ ਇਹ ਜਾਂਦੀ ਠੰਡ ਹੈ।
ਹੂੰ
ਵੈਸਟਰਨ ਡਿਸਟਰਬੈਂਸ ਦਾ ਜਿਹੜਾ ਇੱਕ ਪ੍ਰਕੋਪ ਹੈ ਉਹ ਪੈ ਰਿਹਾ। ਲੇਕਿਨ ਇੱਕ ਗੱਲ ਮੈਂ ਇਸ ਜਗ੍ਹਾ ਹੋਰ ਤੁਹਾਨੂੰ ਐਡ ਕਰ ਦੇਵਾਂ, ਇਹ ਠੰਡ ਖੇਤੀ ਲਈ ਬਹੁਤ ਲਾਹੇਮੰਦ ਹੈ। ਜੋ ਫਸਲ ਚੱਲ ਰਹੀ ਹੈ ਕਣਕਾਂ ਲਈ, ਇਹ ਠੰਡ ਜਿਹੜੇ ਮੌਸਮ ਵਿਸ਼ੇਸ਼ੱਗ ਨੇ ਉਹਨਾਂ ਨੇ ਕਿਹਾ ਬਹੁਤ ਲਾਹੇਮੰਦ ਹੈ। ਲੇਕਿਨ ਕਿਤੇ ਨਾ ਕਿਤੇ ਬਰਸਾਤ ਨਾਲ ਧੁੰਦ ਵੀ ਘਟੂਗੀ ਤੇ ਜਿਹੜੀ ਖੰਘ ਖੁੰਘ ਤੇ ਮਰੀਜ਼ ਆ ਰਹੇ ਨੇ ਉਹ ਵੀ ਕਿਤੇ ਨਾ ਕਿਤੇ ਕਰਨਗੇ, ਲੇਕਿਨ ਠੰਡ ਨਾਲ ਆਪਣਾ ਬਚਾਓ ਜ਼ਰੂਰੀ ਹੈ ਰੱਖਣਾ।
ਅੱਛਾ, ਜਿਹੜੀ ਬਿਮਾਰੀਆਂ ਤੋਂ ਰਾਹਤ ਉਹ ਮਿਲ ਸਕਦੀ ਹੈ?
ਬਿਲਕੁਲ ਜੀ, ਬਿਲਕੁਲ।
ਅੱਛਾ, ਜੇ ਗੱਲ ਕਰੀਏ ਤਾਂ ਅਲਰਟ ਵੀ ਜਾਰੀ ਕੀਤਾ ਗਿਆ, ਪੰਜਾਬ ਦੇ ਕਈ ਜ਼ਿਲ੍ਹੇ ਬਰਸਾਤ ਹੋ ਰਹੀ ਹੈ, ਪਹਾੜੀ ਇਲਾਕੇ ਜੋ ਕਿ ਦਰਮਿਆਨੀ ਇਲਾਕੇ ਨੇ ਉੱਥੇ ਬਰਫ਼ਬਾਰੀ ਲਗਾਤਾਰ ਜਾਰੀ ਹੈ।
ਬਿਲਕੁਲ ਜੀ, ਵੈਸਟਰਨ ਡਿਸਟਰਬੈਂਸ ਹੈ ਤੁਹਾਨੂੰ ਕਿਹਾ, ਇਸ ਕਰਕੇ ਇਹ ਬਰਫ਼ਬਾਰੀ ਰਹੂਗੀ ਤੇ ਮੈਨੂੰ ਲੱਗਦਾ ਹੈ ਕਿ ਇਹ ਠੰਡ ਇਸ ਹਫਤਾ ਪੂਰਾ ਚੱਲੂਗੀ, ਚਾਹੇ ਘੱਟ ਵੱਧ ਰਵੇ ਪਰ ਪੂਰਾ ਚੱਲੂਗੀ, ਕਿਉਂਕਿ ਦੋ ਤਿੰਨ ਦਿਨ ਪਿਛਲੇ ਜੋ ਗਏ ਨੇ ਧੁੱਪ ਬਹੁਤ ਨਿਕਲੀ ਸੀ, ਉਸ ਧੁੱਪ ਕਰਕੇ ਵੀ ਇੱਕਦਮ ਇਹ ਠੰਡ ਵਧੀ ਹੈ ਤੇ ਫਿਰ ਦੁਬਾਰਾ ਲੋਕਾਂ ਨੇ ਠਿਠੁਰਨਾ ਨੇ, ਮਤਲਬ ਕਹਿੰਦੇ ਨੇ ਠੰਡ ਵਿੱਚ ਕੂਲਿੰਗ ਹੈ, ਠੰਡ ਹੈ।
ਹੂੰ ਤੇ ਲੱਗਦਾ ਕਿ ਠੰਡ ਅੱਗੇ ਵਧੇਗੀ, ਕਿਉਂਕਿ ਪਹਿਲਾਂ ਕਈ ਲੋਕਾਂ ਦੇ ਆਸਾਰ ਲਗਾਏ ਜਾ ਰਹੇ ਸੀ ਕਿ ਜੇ ਠੰਡ ਖਤਮ ਹੋ ਗਈ ਹੈ, ਠੰਡ ਅੱਗੋਂ ਪੈਣੀ ਨਹੀਂ, ਕਿਉਂਕਿ ਠੰਡ ਇਸ ਵਾਰ ਜਿਹੜੀ ਲੇਟ ਆ ਉਹ ਵੀ ਪਈ ਹੈ, ਤੇ ਲੱਗਦਾ ਹੁਣ ਠੰਡ ਅੱਗੇ ਜਿਹੜੀ ਉਹ ਵਧੇਗੀ।
ਬਿਲਕੁਲ ਵਧੂਗੀ ਜੀ ਠੰਡ, ਕਿਉਂਕਿ ਇਹ ਫਰਵਰੀ ਆਣਾ ਹੈ। ਤੇ ਹਾਲਾਂਕਿ ਇੱਕ ਗੱਲ ਹੋਰ ਮੈਂ ਤੇ ਕਹਿ ਦੇਵਾਂ, ਇੱਕ ਆਮ ਕਹਿੰਦੇ ਨੇ ਧਾਰਨਾ ਇਹ ਕਹੀ ਗਈ ਹੈ ਕਿ ਆਇਆ ਬਸੰਤ ਤੇ ਪਾਲਾ ਉੜੰਤ, ਪਰ ਨਹੀਂ, ਕਿਤੇ ਨਾ ਕਿਤੇ ਬਸੰਤ ਜਲਦੀ ਆਇਆ ਪਰ ਪਾਲਾ ਹਜੇ ਉਨਾ ਹੀ ਹੈ, ਪਾਲਾ ਉੜੰਤ ਨਹੀਂ ਹੋਇਆ। ਇਸ ਕਰਕੇ ਕਿਸੇ ਇਸ ਭਰਮ 'ਚ ਨਾ ਰਹੋ, ਆਪਣਾ ਬਚਾਓ ਜ਼ਰੂਰ ਰੱਖਿਓ ਠੰਡ ਤੋਂ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਇੱਕ ਵਾਰ ਫਿਰ ਜਿਹੜੀ ਤੁਸੀਂ ਦਿਖਾਉਣ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ, ਲੁਧਿਆਣਾ ਦੇ ਡੀਸੀ ਦਫ਼ਤਰ ਦੇ ਵਿੱਚ ਮੌਜੂਦ ਆ ਤੇ ਮੌਸਮ ਵਿਗਿਆਨੀਆਂ ਵੱਲੋਂ ਜਿਹੜਾ ਅਲਰਟ ਜਾਰੀ ਕੀਤਾ ਗਿਆ। ਸੋ ਅਲਰਟ ਜਾਰੀ ਕੀਤਾ ਗਿਆ, ਕਈ ਜ਼ਿਲ੍ਹਿਆਂ ਵਿੱਚ ਜਿਹੜੀ ਬਰਸਾਤ ਹੋਏਗੀ। ਸੋ ਕਈ ਜ਼ਿਲ੍ਹਿਆਂ ਜਿਹੜੀ ਬਰਸਾਤ ਉਹ ਵੀ ਹੋ ਰਹੀ ਹੈ ਤੇ ਪਹਾੜੀ ਇਲਾਕਿਆਂ ਦੇ ਜਿਹੜੀ ਬਰਫ਼ਬਾਰੀ ਹੈ ਲਗਾਤਾਰ ਜਾਰੀ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਜਿਹੜੇ ਹੋਜ਼ਰੀ ਕਾਰੋਬਾਰੀ ਸੀਗੇ ਪਹਿਲਾਂ ਕਾਫੀ ਜਿਹੜੇ ਚਿੰਤਿਤ ਉਹ ਦਿਖਾਈ ਦਿੱਤੇ ਸੀ, ਪਰ ਹੋਜ਼ਰੀ ਕਾਰੋਬਾਰੀ ਦੇ ਜਿਹੜੇ ਚਿਹਰੇ ਨੇ ਖਿੜੇ ਹੋਏ ਨੇ, ਕਿਉਂਕਿ ਠੰਡ ਦਾ ਪ੍ਰਕੋਪ ਪੰਜਾਬ ਭਰ ਦੇ ਵਿੱਚ ਲਗਾਤਾਰ ਜਾਰੀ ਹੈ। ਸੋ ਬਿਲਕੁਲ ਦੂਸਰੇ ਪਾਸੇ ਅਗਰ ਗੱਲ ਕਰੀਏ, ਜਿੱਥੇ ਸਵੇਰ ਦੀ ਜਿਹੜੀ ਬਰਸਾਤ ਹੋ ਰਹੀ ਹੈ, ਬੀਤੇ ਦਿਨਾਂ ਵਿੱਚ ਵੀ ਬਰਸਾਤ ਹੋਈ ਸੀ ਤੇ ਕਈ ਜਿਹੜੇ ਵਾਹਨ ਨੇ ਰੋਡਾਂ ਦੇ ਉੱਪਰ ਜਿਹੜੇ ਫਸੇ ਸੀਗੇ। ਸੋ ਜਿਸ ਕਰਕੇ ਪ੍ਰਸ਼ਾਸਨ ਦੀ ਪੋਲ ਕਿਤੇ ਨਾ ਕਿਤੇ ਖੁੱਲੀ ਸੀ ਤੇ ਕਈ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਖਾਸਾ ਝੇਲਣੀ ਪਈ ਸੀ, ਕਿਉਂਕਿ ਕਾਫੀ ਲੰਬਾ ਜਾਮ ਉਹ ਵੀ ਲੱਗ ਜਾਂਦਾ। ਸੋ ਬਿਲਕੁਲ ਹੁਣੇ ਆਉਣ ਵਾਲਾ ਸਮਾਂ ਦੱਸੂਗਾ ਆਉਣ ਵਾਲੇ ਕਿਸ ਤਰੀਕੇ ਜਿਹੜੀ ਠੰਡ ਕਦੋਂ ਤੱਕ ਜਿਹੜੀ ਉਹ ਰਹਿੰਦੀ ਹੈ, ਕਿਉਂਕਿ ਅਲਰਟ ਜਾਰੀ ਕੀਤਾ ਗਿਆ। ਅਲਰਟ ਜਾਰੀ ਤੋਂ ਬਾਅਦ ਜਿਹੜਾ ਜਿਹੜੀ ਬਰਸਾਤ ਲੁਧਿਆਣਾ ਹੀ ਨਹੀਂ ਪੂਰੇ ਪੰਜਾਬ ਜਿਹੜੀ ਪੈਣੀ ਹੈ ਉਹ ਸ਼ੁਰੂ ਹੋ ਗਈ। ਕੈਮਰਾ ਪਰਸਨ ਮੋਨੂ ਚਾਵਲਾ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।